ਤੁਸੀਂ ਦੇਖ ਰਹੇ ਹੋ GYAN JYOTI channel. ਅੱਜ ਵਿਧਾਨ ਸਭਾ ਦੇ ਸਪੀਕਰ ਸਰਦਾਰ ਕਰਤਾਰ ਸਿੰਘ ਸੰਧਵਾਂ ਦੇ ਭਾਈ ਐਡਵੋਕੇਟ ਬਰਿੰਦਰ ਸਿੰਘ ਨੇ ਦੇਵੀ ਵਾਲਾ ਰੋਡ ਕੋਟਕਪੂਰਾ ਵਿਖੇ ਗਲੀ ਨੰਬਰ 4 ਟਾਵਰ ਵਾਲੀ ਗਲੀ ਦਾ ਪੱਕੇ ਕਰਨ ਦਾ ਨੀਂਹ ਪੱਥਰ ਰੱਖਿਆ। ਇਸ ਸਮੇਂ ਗਲੀ ਦੇ ਪਤਵੰਤੇ ਬੇਅੰਤ ਸਿੰਘ ਬੈਂਕ ਮੈਨੇਜਰ, ਪਟਵਾਰੀ ਬਲਵਿੰਦਰ ਸਿੰਘ ਤੇ ਹੋਰ ਪਤਵੰਤੇ ਹਾਜ਼ਰ ਸਨ। ਉਹਨਾਂ ਨੇ ਇਸ ਸਮੇਂ ਬੋਲਦਿਆਂ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਵੀ ਚਾਨਣਾ ਪਾਇਆ। ਹਾਂਜੀ ਐਡਵੋਕੇਟ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਤੁਸੀਂ ਇਸ ਗਲੀ ਨੰਬਰ 4 ਦਾ, ਟਾਵਰ ਵਾਲੀ ਗਲੀ ਦਾ ਉਦਘਾਟਨ ਕਰ ਰਹੇ ਹੋ, ਇਸ ਬਾਰੇ ਆਪਣੇ ਵਿਚਾਰ ਦੱਸੋ।
ਮਾਨ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਆਧਾਰਸ਼ਿਲਾ ਹੀ ਡਿਵੈਲਪਮੈਂਟ ਤੋਂ ਸ਼ੁਰੂ ਹੋਈ ਹੈ, ਉਹਦੇ ਮੱਦੇਨਜ਼ਰ ਸਪੀਕਰ ਸਾਹਿਬ ਦੇ ਕਰ ਕਮਲਾਂ ਸਦਕਾ ਇਹ 4 ਨੰਬਰ ਕੋਟਕਪੂਰਾ, 4 ਨੰਬਰ ਸੱਜਾ ਪਾਸਾ ਦੇਵੀ ਵਾਲਾ ਰੋਡ, ਇਹ ਗਲੀ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਤੇ ਬਹੁਤ ਜਲਦੀ ਇਹ ਮਤਲਬ ਟਾਈਲਾਂ ਵਿਛ ਕੇ ਗਲੀ ਤਿਆਰ ਹੋ ਜਾਵੇਗੀ। ਸੋ ਆਪ ਸਭ ਵਧਾਈ ਦੇ ਪਾਤਰ ਹੋ। ਅੱਜ ਇਸ ਗਲੀ ਦਾ ਨਵੀਨੀਕਰਨ ਵਾਸਤੇ ਟੱਕ ਲਾਇਆ ਗਿਆ ਆਪ ਸਭ ਦੇ ਹਿੰਮਤ ਸਦਕਾ, ਔਰ ਜਿਹੜੇ ਫੰਡਸ ਇੱਥੇ ਅਰੇਂਜ ਕੀਤੇ ਗਿਆ, ਸਪੀਕਰ ਸਾਹਿਬ ਨੇ ਆਪ ਐਫਰਟਸ ਕਰਕੇ ਲਿਆਂਦੇ ਨੇ ਔਰ ਬਹੁਤ ਜਲਦ ਆਪਾਂ ਵੇਖਾਂਗੇ ਨਵੀਂ ਗਲੀ ਦਾ। ਬਾਕੀ ਮਣੀ ਜੀ ਤੁਹਾਡੇ ਤਰਤੀਬ ਨਾਲ ਦੱਸ ਦਿੰਦੇ ਤੁਹਾਨੂੰ।
ਇਸ ਸਮੇਂ ਉਹਨਾਂ ਦੇ ਪੀਏ ਮਨੀ ਜੀ, ਮੋਂਗਾ ਜੀ, ਸੀਨੀਅਰ ਆਪ ਆਗੂ ਰਾਜਕੁਮਾਰ ਅਗਰਵਾਲ ਜੀ, ਸੁਖਦੇਵ ਸਿੰਘ ਪਟਵਾਰੀ, ਕੁਲਵਿੰਦਰ ਸਿੰਘ, ਰਾਜ ਸਿੰਘ ਤੇ ਹੋਰ ਵੀ ਬਹੁਤ ਸਾਰੇ ਪਤਵੰਤੇ ਹਾਜ਼ਰ ਸਨ।